ਪੰਜਾਬ ਦੀ ਪੋਲਿਟਿਕਸ ਨਾਲ ਜੁੜਿਆ, ਖਾਸ ਕਰਕੇ ਖੇਤਰੀ ਪਾਰਟੀ ਦਾ ਦਾਅਵਾ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ। ਹੁਣ ਪਹਿਲਾਂ ਕਈਆਂ ਦੀ ਘਰ ਵਾਪਸੀ ਹੋਈ, ਮਾਫੀਆਂ ਤੱਕ ਮੰਗੀਆਂ ਗਈਆਂ, ਵਾਰ-ਵਾਰ ਹੱਥ ਜੋੜੇ ਜਾ ਰਹੇ ਆ ਪ੍ਰਧਾਨ ਸਾਹਿਬ ਵੱਲੋਂ, ਤੇ ਉਹਨਾਂ ਨੇ ਨਾਲ ਇੱਕ ਗੱਲ ਹੋਰ ਆਖੀ ਹੈ, ਉਦੋਂ ਵੀ ਕਹੀ ਸੀ ਜਦੋਂ sukhdev singh dhindsa ਆਪਣੇ ਪੁੱਤਰ ਸਣੇ ਆਏ, ਆਪਣੀ ਪਾਰਟੀ ਨੂੰ ਨਾਲ ਰਲੇਵਾਂ ਹੋ ਗਿਆ ਸ਼੍ਰੋਮਣੀ ਅਕਾਲੀ। ਹੁਣ ਬੀਬੀ ਜਗੀਰ ਕੌਰ ਦਾ ਨਾਮ ਉਦੋਂ ਵੀ ਚਰਚਾ 'ਚ ਆਇਆ, ਉਹ ਕਹਿੰਦੇ ਵੀ ਮੈਂ ਅਜੇ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਮੁੜ ਆਓ। ਅਸਾਰ ਲੱਗਦੇ ਆ ਕਿ ਮੁੜਨਗੇ?
ਸੰਦੀਪ, ਦੋ ਅਖਾਣ ਜਾਂ ਮੁਹਾਵਰੇ ਹੁੰਦੇ ਸੀ, ਅੰਗੂਰ ਖੱਟੇ ਆ ਤੇ ਹੱਥ ਨਾ ਅੱਪੜੇ ਥੂ ਕੌੜੀ। ਉਹ ਹਿਸਾਬ ਆ ਜਿਹੜੇ shiromani akali dal ਛੱਡ ਕੇ ਗਏ ਸੀ। ਕਈਆਂ ਨੂੰ ਇਹ ਲੱਗਾ ਸੀ ਕਿ ਥੋੜ੍ਹੇ ਜਿਹੇ ਬੀਜੇਪੀ ਦਾ ਇੱਕ ਲੀਡਰ ਸਿੱਖ ਪੋਲਿਟਿਕਸ 'ਚ ਬਹੁਤ ਦਖਲ ਦਿੰਦਾ ਵੀ ਸ਼ਾਇਦ ਮੈਂ ਉਸ ਜ਼ਰੀਏ ਮੈਨੂੰ ਕੁਰਸੀ ਮਿਲ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਹਨਾਂ ਫੋਨ ਵੀ ਕਰਵਾਏ ਸੀ ਅਕਾਲੀ ਦਲ ਨੇ, ਉਹਨਾਂ ਨੇ ਦੋਸ਼ ਵੀ ਲੱਗੇ ਸੀ। ਫਿਰ ਢੀਂਡਸਾ ਸਾਹਿਬ ਨੇ ਵੀ ਬੀਜੇਪੀ ਦੇ ਨਾਲ ਯਾਰੀ ਪਾ ਲਈ ਸੀ ਕਿ ਸ਼ਾਇਦ ਪੰਜਾਬ ਦੇ ਸੀਐਮ ਮੈਂ ਹੀ ਬਣ ਜਾਂ ਜੀ ਨਾ। ਹੁਣ ਮਿਲਿਆ ਕੁਝ ਨਹੀਂ ਹੈਗਾ, ਕਿਉਂਕਿ ਮਿਲਣਾ ਕੁਝ ਇਸ ਕਰਕੇ ਨਹੀਂ ਪੰਜਾਬ ਦੇ ਵਿੱਚ ਕਿ ਪੰਜਾਬ ਦੀ ਜਨਤਾ ਜਿਹੜੀ ਪੰਜਾਬੀਅਤ ਦੀ ਗੱਲ ਕਰਦੀ ਆ, ਜਿਹੜੀ ਕਿਸੇ ਧਰਮ ਦੀ ਗੱਲ ਨਹੀਂ ਕਰਦੀ, ਕਿਸੇ ਫਿਰਕੇ ਦੀ ਗੱਲ ਨਹੀਂ ਕਰਦੀ, ਕਿਉਂਕਿ ਇੱਕੋ ਇੱਕ ਵਾਹਿਦ ਪੰਜਾਬ ਸੂਬਾ ਜਿੱਥੇ ਸਭ ਤੋਂ ਵੱਧ ਅਗਰ ਪੰਜਾਬੀਅਤ ਦੀ ਤੇ ਇਨਸਾਨੀਅਤ ਦੀ ਗੱਲ ਹੁੰਦੀ ਆ, ਉਹ ਪੰਜਾਬ ਆ। ਤੇ ਉਸ ਇਨਸਾਨੀਅਤ ਵਾਲੇ ਤੇ ਪੰਜਾਬੀਅਤ ਵਾਲੇ ਸੂਬੇ ਦੇ ਵਿੱਚ ਬੀਜੇਪੀ ਨੇ ਕੁਝ ਅਜਿਹੇ ਪੰਜਾਬ ਦੇ ਵਿੱਚ ਚੰਗੇ ਕੰਮ ਨਹੀਂ ਕੀਤੇ ਕਿ ਲੋਕੀ ਜਿੱਥੇ ਹੱਥਾਂ ਦੇ ਵਿੱਚ ਹੱਥ ਆ, ਹੱਥਾਂ ਦੇ ਵਿੱਚ ਤੱਕੜੀ, ਹੱਥਾਂ ਦੇ ਵਿੱਚ ਝਾੜੂ ਆ ਤੇ ਹੱਥਾਂ ਦੇ ਵਿੱਚੋਂ ਕਮਲ ਦਾ ਫੁੱਲ ਫੜ ਲੈਣਾ। ਜੇ ਪੰਜਾਬ ਦੇ ਦਿਲ, ਲੋਕਾਂ ਦੇ ਦਿਲ ਜਿੱਤਣੇ ਆ ਗਏ ਤੇ ਪੰਜਾਬ ਦੇ ਲੋਕਾਂ ਦੇ ਤੁਹਾਨੂੰ ਲੱਗਦਾ ਕਿ ਚਿਹਰੇ ਖਿੜਨ, ਜਿਵੇਂ ਤੁਹਾਡਾ ਕਮਲ ਦਾ ਫੁੱਲ ਖਿੜਦਾ ਪੰਜਾਬ ਨੂੰ ਛੱਡ ਕੇ ਬਾਕੀ ਪੂਰੇ ਹਿੰਦੁਸਤਾਨ ਦੇ ਵਿੱਚ, ਉਹਦੇ ਵਾਸਤੇ ਪੰਜਾਬ ਵਾਸਤੇ ਬਹੁਤ ਕੁਝ ਕੁਝ ਕਰਨਾ ਪਏਗਾ। ਤੁਹਾਨੂੰ ਦਿਲ ਵੱਡੇ ਕਰਨੇ ਪੈਣੇ, ਕਿਉਂਕਿ ਪੰਜਾਬ ਇੱਕ ਸਟੇਟ ਨਹੀਂ ਆ, ਪੰਜਾਬ ਇੱਕ ਥਾਟ ਆ, ਸੋਚ ਆ, ਉਹ ਜਿਹੜਾ ਪੰਜਾਬ ਇੱਕ ਵਿਸ਼ਵਾਸ ਆ, ਕਿਉਂਕਿ ਪੰਜਾਬ ਨੂੰ ਹਾਲੇ ਤੱਕ ਸੈਂਟਰ ਨੇ ਕੁਝ ਦਿੱਤਾ ਨਹੀਂ, ਚਾਹੇ ਸੈਂਟਰ ਦੇ ਵਿੱਚ ਕਈਆਂ ਦੀਆਂ ਸਰਕਾਰਾਂ ਬਣ ਗਈਆਂ ਨੇ। ਉਹ ਹੁਣ ਤੁਸੀਂ ਇਸ ਢੀਂਡਸਾ ਸਾਹਿਬ ਨੂੰ ਲੱਗਾ ਕਿ ਮੋਦੀ ਸਾਹਿਬ ਦੀ ਵੇਵ ਹੈ ਤੇ ਸ਼ਾਇਦ ਆਪਣਾ ਇੱਥੇ ਦਾਅ ਦੂ ਲੱਗ ਜੇ, ਉਹ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ ਗੱਲ ਨਹੀਂ ਬਣੀ। ਹੁਣ ਮੋਦੀ ਸਾਹਿਬ ਦੀ ਇੱਕ ਸਟੇਟਮੈਂਟ ਆਈ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਅਸਲੀ ਵਾਰਸ ਕੌਣ ਆ? sukhdev singh dhindsa। ਹੁਣ sukhdev singh dhindsa ਫਿਰ ਬਾਦਲ ਸਾਹਿਬ ਦੇ ਅਸਲੀ ਵਾਰਸ ਕੌਣ ਆ? ਖੂਨੀ ਜਿਹੜਾ ਰਿਸ਼ਤਾ ਉਹ ਸੁਖਬੀਰ ਸਿੰਘ ਬਾਦਲ ਆ। ਉਸੇ ਵਾਰਸ ਦੇ ਤੁਹਾਨੂੰ ਅੱਗੇ ਝੁਕਣਾ ਪਿਆ ਨਾ, ਕਿਉਂਕਿ ਜਿਹੜੇ ਗੱਠਜੋੜ ਹੁੰਦੇ ਨਾ, ਇਹ ਨਹੀਂ ਹੁੰਦਾ ਕਿ ਭਰਾ ਭਰਾ ਦਾ ਗੱਠਜੋੜ, ਪਤੀ ਪਤਨੀ ਦਾ ਗੱਠਜੋੜ, ਜਿਵੇਂ ਕਹਿੰਦੇ ਬੀਜੇਪੀ ਛੋਟਾ ਭਰਾ ਤੇ ਉਹ ਵੱਡਾ ਭਰਾ, ਪਤੀ ਪਤੀ ਦਾ ਨਹੁੰ ਮਾਸ ਦਾ। ਇਹ ਤੇ ਹੈਗਾ ਮੈਰਿਜ ਕਨਵੀਨੀਅੰਸ ਜਿਹੜੀ ਹੁੰਦੀ ਹੈ ਵੀ ਤੁਹਾਡਾ ਰਿਸ਼ਤਾ ਵਿਆਹ ਵਾਲਾ ਨਿਭਣਾ ਕਿ ਨਹੀਂ ਨਿਭਣਾ, ਚਲੋ ਉਸ ਤਰ੍ਹਾਂ ਦਾ ਇਹਨੂੰ ਕਿਹਾ ਜਾ ਸਕਦਾ। ਹੁਣ ਸਵਾਲ ਹੈ ਕਿ ਢੀਂਡਸਾ ਸਾਹਿਬ ਹੁਣੀ ਤੇ ਸ਼ਾਮਲ ਹੋ ਗਏ। ਹੁਣ ਰੌਲਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸੰਗਰੂਰ ਸੀਟ ਤੇ ਇਕਬਾਲ ਸਿੰਘ ਝੁੰਦਾ ਹੋਣਾਂ ਨੂੰ ਕੋਆਰਡੀਨੇਟਰ ਲਾਇਆ ਸੀ। ਉਹਨਾਂ ਨੇ ਪੂਰੇ ਜਦੋਂ ਦਾ ਉਹਨਾਂ ਨੂੰ 3-4 ਮਹੀਨੇ ਦੇ ਕੋਆਰਡੀਨੇਟਰ, ਉਹਨਾਂ ਨੇ ਜਿਹੜੇ ਸੰਗਰੂਰ ਦੇ ਪਾਰਲੀਮੈਂਟ ਦੇ ਵਿੱਚ 9 ਹਲਕੇ ਹੁੰਦੇ ਨੇ, ਉਹਨਾਂ ਨੇ ਕਈ ਮੀਟਿੰਗਾਂ ਕਰ ਲਈਆਂ, ਦਰਜਨਾਂ ਮੀਟਿੰਗਾਂ ਕਰ ਲਈਆਂ ਨੇ। ਅੱਜ ਵੀ ਜਿਹੜੇ 7 ਹਲਕਿਆਂ ਦੇ ਇਹਨਾਂ ਦੇ ਜਥੇਦਾਰ ਨੇ ਉਹ ਉਹਦੇ ਨਾਲ ਨੇ, ਇਕਬਾਲ ਸਿੰਘ ਝੂੰਦਾ ਸਾਹਿਬ ਦਾ। ਹੁਣ ਉੱਥੋਂ ਕੀ ਪਰਮਿੰਦਰ ਸਿੰਘ ਢੀਂਡਸਾ ਟਿਕਟ ਲੜੂਗਾ, ਫਿਰ ਪਵਾੜੇ ਪੈਣਗੇ। ਹੁਣ ਜੇ ਇਕਬਾਲ ਸਿੰਘ ਝੂੰਦਾ ਨੂੰ ਟਿਕਟ ਕੱਟ ਕੇ ਦਿੱਤੀ ਜਾਂਦੀ ਹੈ ਤੇ ਢੀਂਡਸਾ ਸਾਹਿਬ ਦਾ ਪਹਿਲਾਂ ਹੀ ਉਸ ਹਲਕੇ ਦੇ ਵਿੱਚ ਬੜਾ ਵਿਰੋਧ ਆ, ਕਿਉਂਕਿ ਉਹ ਢੀਂਡਸਾ ਸਾਹਿਬ ਤੇ ਕਦੀ ਉੱਥੋਂ ਪਾਰਲੀਮੈਂਟ ਜਿੱਤੇ ਨਹੀਂ, ਉਹ ਤੇ ਬਾਦਲ ਸਾਹਿਬ ਦੇ ਸਿਰ ਤੇ ਕਦੀ ਰਾਜ ਸਭਾ 'ਚ ਚਲੇ ਜਾਂਦੇ ਸੀ। ਤੇ ਉਹ ਹੁਣ ਸਭ ਤੋਂ ਵੱਡਾ ਸਵਾਲ ਆ। ਹੁਣ ਰਹਿ ਗਈ ਗੱਲ ਬੀਬੀ ਜਗੀਰ ਕੌਰ ਦੀ। ਹੁਣ ਬੀਬੀ ਜਗੀਰ ਕੌਰ ਪਿਛਲੀ ਵਾਰ ਉਹ 2019 ਦੇ ਵਿੱਚ ਖਡੂਰ ਸਾਹਿਬ ਤੋਂ ਲੜਾਈ ਸੀ, ਹਾਰ ਗਏ ਸੀ। ਹੁਣ ਇਸ ਮਸਲੇ ਉਹ ਬਾਅਦ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੋਸ਼ਿਸ਼ ਕੀਤੀ ਆ, ਵੋਟਾਂ ਤੇ ਵੱਧ ਲੈ ਗਏ ਨੇ ਬਾਕੀ ਜਿਹੜੇ ਬਾਗੀ ਲੜਦੇ ਹੁੰਦੇ। ਪਰ ਹੁਣ ਬੀਬੀ ਜਗੀਰ ਕੌਰ ਦੀ ਵੀ ਕਹਿ ਰਹੇ 14 ਤਰੀਕ ਨੂੰ ਵਾਪਸੀ ਹੋ ਜਾਏਗੀ। ਉਧਰ ਇਹ ਚਰਚਾ ਇਹ ਵੀ ਹੈ ਕਿ ਬੀਜੇਪੀ ਨਾਲ ਗੱਠਜੋੜ ਵੀ ਹੋ ਸਕਦਾ, ਤੇ ਹੋ ਸਕਦਾ ਕਿ ਢੀਂਡਸਾ ਸਾਹਿਬ ਔਰ ਬੀਬੀ ਜਗੀਰ ਕੌਰ ਦੇ ਜਰੀਏ ਗੱਠਜੋੜ ਹੋ ਰਿਹਾ ਹੋਵੇ। ਇਹ ਤੇ ਹੁਣ ਸੁਖਬੀਰ ਸਿੰਘ ਬਾਦਲ ਜਾਂ ਬੀਜੇਪੀ ਵਾਲੇ ਦੱਸ ਸਕਦੇ ਨੇ ਕਿ ਅੰਦਰ ਦੀਆਂ ਗੱਲਾਂ ਕੀ ਨੇ। ਪਰ ਕੀ ਇਹ ਫਾਇਦਾ ਹੋਏਗਾ? ਬੀਬੀ ਜਗੀਰ ਕੌਰ ਨੂੰ ਤਾਂ ਫਾਇਦਾ ਹੋ ਸਕਦਾ, ਖੈਰ ਬੀਜੇਪੀ ਨੂੰ ਕਿੰਨਾ ਕੀ ਫਾਇਦਾ ਹੋਏਗਾ, ਇਹ ਸਭ ਤੋਂ ਵੱਡਾ ਸਵਾਲ ਆ। ਪਰ ਹੁਣ ਬੀਬੀ ਜਗੀਰ ਕੌਰ ਕਿਹੜੀ ਪੋਜੀਸ਼ਨ 'ਚ ਲੜਨਗੇ? ਕੀ ਉਹ ਉਹਨਾਂ ਦੀ ਉਹੀ ਹੈ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣ ਕੇ ਬਹੁਤ ਹਜੇ ਮੇਰੇ ਕੰਮ ਬੜੇ ਅਧੂਰੇ ਨੇ ਜਿਹੜੇ ਤੁਸੀਂ ਪਹਿਲਾਂ ਤਿੰਨ ਵਾਰਾਂ ਪ੍ਰਧਾਨ ਬਣ ਕੇ ਨਹੀਂ ਕਰ ਸਕੇ, ਉਹ ਸਭ ਤੋਂ ਵੱਡੀ ਸਵਾਲ ਹੈ। ਤੇ ਹੁਣ ਕਹਿੰਦੇ ਕਿ ਜਿਹੜਾ ਅਕਾਲੀਆਂ ਦਾ ਜਾਂ ਬਾਦਲ ਪਰਿਵਾਰ ਦਾ ਲਿਫਾਫਾ ਕਲਚਰ ਸੀ, ਉਹ ਮੇਰੇ ਇਲੈਕਸ਼ਨ ਲੜਨ ਦੇ ਨਾਲ ਉਹ ਬੰਦ ਹੋ ਗਿਆ। ਉਹ ਸਾਰੇ ਜਿਹੜੇ ਸਵਾਲ ਨੇ ਉਹ ਆਉਣ ਵਾਲੇ ਸਮੇਂ 'ਚ ਉਹਦੇ ਜਵਾਬ ਲੋਕਾਂ ਨੂੰ ਮਿਲ ਜਾਣੇ। ਹੁਣ ਬੀਬੀ ਜਗੀਰ ਕੌਰ ਨੂੰ ਕੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਇਹ ਸਭ ਤੋਂ ਵੱਡਾ। ਕੋਰ ਕਮੇਟੀ ਦੇ ਮੈਂਬਰ ਬਣਾ ਦੇਣਗੇ ਹਨਾ, ਤੇ ਜਾਂ ਜਿਹੜੇ ਹੁਣ ਇਸਤਰੀ ਅਕਾਲੀ ਦਲ, ਉਹ ਵੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸਾਰੀਆਂ ਬੀਬੀਆਂ ਨੂੰ ਨਜ਼ਰਅੰਦਾਜ਼ ਕਰਕੇ ਜਿਹੜੀ ਆਂਗਣਵਾੜੀ ਵਰਕਰ ਦੀ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਬੀਬੀ, ਉਹਨੂੰ ਪ੍ਰਧਾਨ ਬਣਾਤਾ। ਤੇ ਕੀ ਹੋ ਸਕਦਾ ਕਿ ਹੁਣ ਫਿਰ ਜਿਵੇਂ ਢੀਂਡਸਾ ਸਾਹਿਬ ਨੂੰ shiromani akali dal ਦਾ ਸਰਪ੍ਰਸਤ ਲਾ ਦਿੱਤਾ ਤੇ ਬੀਬੀਆਂ ਦਾ ਜਿਹੜਾ ਅਕਾਲੀ ਦਲ ਆ ਉਹਦਾ ਸਰਪ੍ਰਸਤ ਫਿਰ ਬੀਬੀ ਜਗੀਰ ਕੌਰ ਨੂੰ ਲਾ ਦੇਣਗੇ। ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਐਡਜਸਟਮੈਂਟ ਕਰਨਾ ਪਊਗਾ, ਕਿਉਂਕਿ ਕੁਰਸੀ ਤੇ ਚਾਹੀਦੀ ਹੈਗੀ ਆ ਤੇ ਕੁਰਸੀਆਂ ਤੇ ਬਣ ਹੀ ਜਾਂਦੀਆਂ ਹੈਗੀਆਂ। ਪਰ ਇਹਦਾ ਕਿੰਨਾ ਫਾਇਦਾ ਹੁੰਦਾ ਇਹਨਾਂ ਦੇ ਨਾਲ, ਤੇ ਜੇ ਗੱਠਜੋੜ ਹੁੰਦਾ ਬੀਜੇਪੀ ਦੇ ਨਾਲ, ਜਿਹੜਾ ਕਹਿ ਰਹੇ ਕਿ 13-14 ਤਰੀਕ ਇਸ ਹਫਤੇ ਦੇ ਵਿੱਚ ਅਨਾਉਂਸਮੈਂਟ ਹੋ ਜਾਣੀ ਹੈ, ਉਹਦਾ ਬੀਜੇਪੀ ਨੂੰ ਕਿੰਨਾ ਫਾਇਦਾ ਹੁੰਦਾ ਤੇ ਅਕਾਲੀ ਦਲ ਨੂੰ ਕਿੰਨਾ ਫਾਇਦਾ ਹੁੰਦਾ? ਕਿਉਂਕਿ ਅਕਾਲੀ ਦਲ ਦੇ ਬਹੁਤ ਸਾਰੇ ਅਕਸਰ ਲੀਡਰ ਕਹਿੰਦੇ ਹੁੰਦੇ ਨੇ ਕਿ ਅਸੀਂ ਤੇ ਬੀਜੇਪੀ ਵਾਲਿਆਂ ਨੂੰ ਵੋਟਾਂ ਪਾ ਦਿੰਦੇ ਨੇ, ਪਰ ਜਿਹੜਾ ਬੀਜੇਪੀ ਵਾਲਾ ਜਿਹੜਾ ਕਾਡਰ ਆ ਉਹ ਸਾਨੂੰ ਵੋਟਾਂ ਨਹੀਂ ਪਾਉਂਦਾ ਹੈਗਾ, ਕਿਉਂਕਿ ਬੀਜੇਪੀ ਦੇ ਨਾਲ ਮੋਸਟਲੀ ਜਿਹੜਾ ਭਾਈਚਾਰਾ ਜੁੜਿਆ ਉਹ ਹਿੰਦੂ ਭਾਈਚਾਰਾ ਜੁੜਿਆ ਹੈਗਾ, ਤੇ ਹਿੰਦੂ ਭਾਈਚਾਰਾ ਉਹ ਦੇਖਦਾ ਕਿ ਕਿੱਥੇ ਮੈਨੂੰ ਸੈੱਟ ਬੈਠੇਗਾ। ਹੁਣ ਦੇਖੋ ਅੱਜ ਜਿਹੜਾ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਚੀਫ ਮਿਨਿਸਟਰ ਬਣੇ ਨੇ, ਇੱਕ ਸਰਕਾਰੀ ਪ੍ਰੋਗਰਾਮ ਦੇ ਵਿੱਚ ਇੱਕ ਨਾਅਰੇ ਲੱਗ ਰਹੇ ਨੇ ਭਗਵਾਨ ਦੇ ਨਾਮ, ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਇਹੋ ਜਿਹੇ ਨਾਅਰੇ ਮੰਦਰਾਂ ਦੇ ਵਿੱਚ ਠੀਕ ਲੱਗਦੇ ਹੈਗੇ ਨੇ, ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿਉਂਕਿ ਉੱਥੇ ਸਹੁੰ ਚੁਕਾਈ ਜਾ ਰਹੀ ਹੈ। ਪਰ ਉਹ ਜਿਹੜੀ ਲਹਿਰ ਜਿਹੜੀ ਬੀਜੇਪੀ ਉਸ ਤੇ ਚੱਲ ਰਹੀ ਹੈਗੀ ਤਾਂ ਉਹ ਲੱਗਦਾ ਕਿ ਉਹਨਾਂ ਨੂੰ ਬੀਜੇਪੀ ਨੂੰ ਲੱਗਦਾ ਕਿ ਉਹ ਜਿਹੜੇ ਨਾਅਰਿਆਂ ਦੇ ਨਾਲ ਦੇਸ਼ ਦਾ ਹਿੰਦੂ ਭਾਈਚਾਰਾ ਬਹੁਤ ਖੁਸ਼ ਆ। ਉਹਦੇ ਨਾਲ ਅਕਾਲੀ ਦਲ ਨੂੰ ਵੀ ਲੱਗਦਾ ਹੋਊਗਾ ਕਿ ਕਿਉਂ ਨਾ ਫਿਰ ਆਪਾਂ ਵੀ ਗੱਠਜੋੜ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਨੇ ਇਸ ਵਾਰ 5 ਸੀਟਾਂ ਤੇ ਲੜਨਾ, ਤਿੰਨ ਵਾਲਾ ਸੌਦਾ ਦੇ ਗਿਆ। ਪੰਜ ਕਿਹੜੀ ਆ? ਅੰਮ੍ਰਿਤਸਰ ਆ, ਗੁਰਦਾਸਪੁਰ ਆ, ਜਲੰਧਰ ਆ, ਹੁਸ਼ਿਆਰਪੁਰ ਆ ਤੇ ਲੁਧਿਆਣਾ ਜਾਂ ਪਟਿਆਲਾ ਹੋਵੇਗੀ। ਤੇ ਇਸ ਕਰਕੇ ਉਹ ਤੇ ਹੁਣ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਦੁਬਾਰਾ Punjab Bachao Yatra ਸ਼ੁਰੂ ਕਰ ਦਿੱਤੀ ਹੈ, ਹੁਣ ਕਿਹੜੇ ਕਿਹੜੇ ਹਲਕਿਆਂ ਦੇ ਵਿੱਚ ਜਾਂਦੇ ਹੈਗੇ ਨੇ, ਇਹ ਸਭ ਤੋਂ ਵੱਡਾ, ਕਿਉਂਕਿ ਹੁਣ ਢੀਂਡਸਾ ਸਾਹਿਬ ਵੀ ਆ ਗਏ। ਢੀਂਡਸਾ ਸਾਹਿਬ ਇੱਕ ਪਰਮਿੰਦਰ ਢੀਂਡਸਾ ਵਾਸਤੇ ਲੜਨਗੇ, ਕਿਉਂਕਿ ਉਹਨਾਂ ਨੂੰ ਲੱਗਾ ਕਿ ਬੀਜੇਪੀ ਨਾਲ ਗੱਠਜੋੜ ਹੋਣਾ, ਤੇ ਸੰਗਰੂਰ 'ਚ ਵੀ ਕਾਫੀ ਹਿੰਦੂ ਭਾਈਚਾਰਾ ਵਸਦਾ, ਤੇ ਇੱਕ ਫਰੀਦਕੋਟ ਬੀਬੀ ਜਗੀਰ, ਉਹ ਕੀ ਕਹਿ ਰਹੇ, ਪਰਮਜੀਤ ਕੌਰ ਗੁਲਸ਼ਨ। ਤੇ ਇਹ ਸਾਰਾ ਹੁਣ ਦੇਖਦੇ ਹਾਂ ਕਿ ਬੀਬੀ ਜਗੀਰ ਕੌਰ ਵੀ ਆ ਜਾਣ ਤੇ ਅਕਾਲੀ ਦਲ ਨੂੰ ਕਿੰਨਾ ਫਾਇਦਾ ਹੁੰਦਾ ਔਰ ਗੱਠਜੋੜ ਹੋ ਜਾਂਦਾ ਹੈਗਾ ਬੀਜੇਪੀ ਦੇ ਨਾਲ, ਜਿਹੜੀ ਬਹੁਤ ਜ਼ਿਆਦਾ ਸੰਭਾਵਨਾ ਬਣ ਗਈ ਹੈ। ਉਹਦੇ ਨਾਲ ਅਕਾਲੀ ਦਲ ਨੂੰ ਫਾਇਦਾ ਹੋਏਗਾ ਜਾਂ ਫਿਰ ਬੀਜੇਪੀ ਨੂੰ ਹੋਗਾ, ਇਹ ਵੀ ਮਈ ਮਹੀਨੇ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਸਪਸ਼ਟ ਹੋ ਜਾਊਗੀ।